ਹਾਂਜੀ, ਅੱਜ ਆਏ ਹੋ ਤੇ ਮੋਰਚੇ ਤੇ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਮੋਰਚਾ ਲੱਗਿਆ ਜੀ, ਬਹੁਤ ਹੀ ਇੱਕ ਪਵਿੱਤਰ ਕੰਮ ਹੈ। ਜਿਵੇਂ ਪਾਣੀ, ਨਿਰਮਲ ਪਾਣੀ ਪਵਿੱਤਰ ਰੱਖਣਾ ਹੁੰਦਾ, ਕੰਮ ਵੀ ਉਵੇਂ ਹੀ ਪਵਿੱਤਰ ਹੈ, ਕਿਉਂਕਿ ਪੰਜਾਬ ਦੇ ਅੰਦਰ ਪਾਣੀਆਂ ਦਾ ਮਸਲਾ ਕਾਫੀ ਭਖ ਰਿਹਾ ਹੈ। ਪਾਣੀਆਂ ਦਾ ਮਸਲਾ ਭਖ ਰਿਹਾ ਮਤਲਬ ਪਾਣੀ ਪਾਣੀ ਲੋਕਾਂ ਨੂੰ ਪੀਣ ਲਈ ਮਿਲੇ, ਖੇਤਾਂ ਨੂੰ ਮਿਲੇ, ਸਾਫ਼ ਸੁਥਰਾ ਪਾਣੀ ਮਿਲੇ, ਪਾਣੀ ਦਾ ਪਾਣੀ ਦੇ ਵਿੱਚ ਪੋਲਿਊਸ਼ਨ ਨਾ ਹੋਵੇ, ਪਾਣੀ ਗੰਧਲਾ ਨਾ ਹੋਵੇ। ਇਹ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਲੋਕ ਕਾਫੀ ਸਮੇਂ ਤੋਂ ਆਵਾਜ਼ ਉਠਾ ਰਹੇ ਨੇ। ਅੱਜ ਪੰਜਾਬ ਐਕਸ਼ਨ ਕਮੇਟੀ ਨੇ ਤੇ ਹੋਰ ਜਥੇਬੰਦੀਆਂ ਨੇ ਮਿਲ ਕੇ ਲੁਧਿਆਣੇ ਦਾ ਬੜਾ ਮਸ਼ਹੂਰ, ਕਹਿ ਲਓ ਨੈਗੇਟਿਵਲੀ ਮਸ਼ਹੂਰ ਬੁੱਢੇ ਨਾਲੇ ਦਾ ਜਿਹੜਾ ਮੁੱਦਾ ਹੈ, ਉਹਨੂੰ ਲੈ ਕੇ ਅੱਜ ਇੱਥੇ ਪ੍ਰੋਗਰਾਮ ਰੱਖਿਆ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਆਇਓ। ਮੈਂ ਆਪਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇੱਥੇ ਸਪੋਰਟ ਤੇ ਆਇਆ, ਕਿਉਂਕਿ ਚੌਂਤੀ ਪੈਂਤੀ ਕਿਲੋਮੀਟਰ ਦਾ ਸਾਰਾ ਇਹ ਇਹ ਬਲਕਿ ਹੈ ਫਲੋ ਕਰਦਾ ਇਹ। ਇਹਦੇ ਵਿੱਚ ਲੁਧਿਆਣੇ ਦੀਆਂ ਬਹੁਤੀਆਂ ਜਿਹੜੀਆਂ ਫੈਕਟਰੀਆਂ ਨੇ, ਕੋਈ ਚਾਹੇ ਕੈਮੀਕਲਸ ਪਾਉਂਦੀਆਂ ਨੇ, ਵੇਸਟ ਪ੍ਰੋਡਕਟ ਪਾਉਂਦੀਆਂ ਨੇ, ਉਹਦੇ ਨਾਲ ਇਹਦੀ ਪੋਲਿਊਸ਼ਨ ਹੋ ਜਾਂਦੀ ਹੈ, ਪਾਣੀ ਗੰਧਲਾ ਹੋ ਜਾਂਦਾ ਹੈ ਐਂਡ ਅਲਟੀਮੇਟਲੀ ਇਹ ਪਾਣੀ ਸਤਲੁਜ 'ਚ ਜਾ ਕੇ ਪੈ ਜਾਂਦਾ ਥੋੜ੍ਹਾ ਅੱਗੇ ਜਾ ਕੇ। ਸੋ ਕਹਿ ਲਓ ਕਿ ਸਤਲੁਜ ਦਾ ਪਾਣੀ ਜਿਹੜਾ ਉਸ ਤੋਂ ਅੱਗੇ ਜਾਂਦਾ, ਚਾਹੇ ਉਹ ਪੰਜਾਬ 'ਚ, ਚਾਹੇ ਹਰਿਆਣੇ 'ਚ, ਚਾਹੇ ਉਹ ਰਾਜਸਥਾਨ 'ਚ, ਉੱਥੇ ਸਮੱਸਿਆ ਕ੍ਰੀਏਟ ਕਰਦਾ ਖੇਤਾਂ ਲਈ ਵੀ ਤੇ ਪੀਣ ਲਈ ਵੀ। ਸੋ ਅੱਜ ਲੁਧਿਆਣੇ ਦਾ ਇਹ ਭਖਦਾ ਮਸਲਾ, ਜਿਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਤੇ ਮੀਡੀਆ ਵਾਲੇ ਸਾਥੀ ਬੜੇ ਜ਼ੋਰ ਸ਼ੋਰ ਨਾਲ ਤੁਸੀਂ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਪੰਜਾਬ ਦੇ ਪਾਣੀਆਂ ਦੇ ਮਸਲੇ ਨੂੰ ਸੁਲਝਾਉਣ ਲਈ ਜਾਂ ਲੋਕਾਂ ਦੇ, ਕਿਉਂਕਿ ਮੈਂ ਕਿਸਾਨ ਲੀਡਰ ਹੀ ਨਹੀਂ, ਮੈਂ ਇੱਕ ਡਾਕਟਰ ਵੀ ਹਾਂ, ਮੈਨੂੰ ਪਤਾ ਕਿ ਪਾਣੀ ਦਾ ਗੰਧਲਾ ਪਾਣੀ ਹੈ ਜਿਹੜਾ ਕਿਵੇਂ ਕੈਂਸਰ ਪੈਦਾ ਕਰਦਾ, ਕਿਵੇਂ ਪਾਣੀ ਪੋਲਿਊਟਡ ਹੋਵੇ ਕਿਵੇਂ ਇਨਫੈਕਟਿਵ ਹੈਪੇਟਾਈਟਸ ਪੈਦਾ ਕਰਦਾ, ਕਿਵੇਂ ਉਹ ਬਹੁਤ ਸਾਰੀਆਂ ਗੈਸਟ੍ਰੋਐਂਟਰਾਈਟਿਸ ਦੀਆਂ ਬਿਮਾਰੀਆਂ ਲੈ ਕੇ ਆਉਂਦਾ। ਸੋ ਇਸ ਕਰਕੇ ਪਾਣੀ ਦਾ ਸਾਫ਼ ਸੁਥਰਾ ਹੋਣਾ ਬਹੁਤ ਜ਼ਰੂਰੀ ਹੈ ਔਰ ਬੁੱਢੇ ਨਾਲੇ ਦੇ ਪਵਿੱਤਰ ਪਾਣੀ ਲਈ ਜੋ ਵੀ ਕੋਸ਼ਿਸ਼ ਹੋ ਸਕਦੀ ਹੈ, ਉਹਦੇ 'ਚ ਅਸੀਂ ਜ਼ਰੂਰ ਕਰਾਂਗੇ।
ਐਮਐਲਏ ਗੋਗੀ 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 ਨੇ ਕੱਲ ਤੋੜਤਾ ਹੈਗਾ ਨੀਂਹ ਪੱਥਰ, ਉਹ ਕਹਿੰਦੇ ਕੰਮ।
ਆ ਮੈਂ ਉਹ ਪੜ੍ਹਿਆ ਉਹਨਾਂ ਦਾ ਕਿ ਕਿਸੇ ਐਮਐਲਏ ਨੇ, ਤੁਹਾਡੇ ਨੇ ਜੋ ਕੋਈ ਪੱਥਰ ਲੱਗਿਆ ਸੀ ਇਹਦੇ ਵਾਸਤੇ ਹੀ, ਉਹ ਤੋੜਤਾ ਗੁੱਸੇ 'ਚ ਆ ਕੇ। ਉਹਨਾਂ ਨੇ ਗੁੱਸਾ ਕੱਢਿਆ ਬਿਊਰੋਕ੍ਰੇਸੀ ਤੇ। ਵੈਸੇ ਤਾਂ ਮੈਂ ਕਹਿਣਾ ਚਾਹੁੰਦਾ ਕਿ ਬਿਊਰੋਕ੍ਰੇਸੀ ਆਪਣੇ ਆਪ 'ਚ ਨਹੀਂ ਕੋਈ ਚੀਜ਼ ਹੁੰਦੀ, ਇੱਕ ਪੂਰੇ ਢਾਂਚੇ ਦੀ ਇੱਕ ਇੰਪੋਰਟੈਂਟ ਉਹਦਾ ਪੁਰਜਾ ਹੁੰਦਾ। ਮੈਂ ਬੜੀ ਸਪਸ਼ਟ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਅੰਦਰ ਲੋਕਾਂ ਨੇ ਬੜੀ ਆਸ ਦੇ ਨਾਲ ਟ੍ਰੈਡੀਸ਼ਨਲ ਪਾਰਟੀਆਂ ਨੂੰ ਰਿਜੈਕਟ ਕਰਕੇ ਨਵੀਂ ਪਾਰਟੀ ਲਿਆਂਦੀ ਸੀ। ਬੜੇ ਅਫਸੋਸ ਦੀ ਗੱਲ ਹੈ ਕਿ ਐਮਐਲਏ ਤੋਂ ਲੈ ਕੇ, ਚੇਅਰਮੈਨਾਂ ਤੋਂ ਲੈ ਕੇ ਮੰਤਰੀਆਂ ਤੱਕ, ਐਵਰੀਵੇਅਰ ਲੋਕ ਨੇ ਜਿਹੜੇ ਜਿਹੜੇ ਚਾਹੁੰਦੇ ਸੀ ਕੁਝ ਹੋਊਗਾ, ਉਹ ਨਾ ਹੋ ਕੇ ਬਲਕਿ ਪੰਜਾਬ ਨੂੰ ਭ੍ਰਿਸ਼ਟਾਚਾਰੀ ਦੇ ਨਾਲ ਨੱਕੋ ਨੱਕ ਡੁਬੋ ਰੱਖਿਆ। ਇਹ ਲੋਕਾਂ ਵੱਲੋਂ ਆਮ ਹੀ ਸ਼ਿਕਾਇਤਾਂ ਆ ਰਹੀਆਂ ਨੇ ਜਿੱਥੇ ਜਿੱਥੇ ਸਾਡੀਆਂ ਜਥੇਬੰਦੀਆਂ, ਕੇਵਲ ਉੱਥੋਂ ਨਹੀਂ ਬਲਕਿ ਹਲੇ ਲੋਕਾਂ ਨੂੰ ਲੱਗਦਾ ਸੀ ਸ਼ਾਇਦ ਟਾਈਮ ਲੱਗੂਗਾ, ਲੇਕਿਨ ਢਾਈ ਸਾਲਾਂ ਦੇ ਅੰਦਰ ਅੰਦਰ ਜਿਹੜਾ ਇਸ ਕਿਸਮ ਦਾ ਆ ਗਿਆ ਵੀ ਪ੍ਰਾਪਰਟੀਆਂ ਤੇ ਬੇਨਾਮੀ ਰਜਿਸਟਰੀਆਂ ਕਰਾਈਆਂ ਜਾ ਰਹੀਆਂ ਨੇ, ਮੁਖਤਿਆਰਨਾਮੇ ਦਿੱਤੇ ਜਾ ਰਹੇ ਨੇ, ਇਹ ਜਿਹੜਾ ਸਾਰਾ ਇਸ ਸਰਕਾਰ ਦੇ ਅਧੀਨ ਮੰਤਰੀਆਂ ਤੇ ਅਫਸਰਾਂ ਵੱਲੋਂ ਕੀਤਾ ਜਾ ਰਿਹਾ, ਬਹੁਤ ਹੀ ਨਿੰਦਣਯੋਗ ਹੈ। ਔਰ ਪੰਜਾਬ ਦੇ ਲੋਕਾਂ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇਸ ਦੇ ਵਿਰੁੱਧ ਚੰਗਾ ਅੰਦੋਲਨ ਖੜਾ ਕਰਨਗੇ, ਅਸੀਂ ਰਲ ਕੇ ਉਹਦੇ 'ਚ ਅਗਵਾਈ ਕਰਾਂਗੇ, ਉਹਦੇ 'ਚ ਹਿੱਸਾ ਲਵਾਂਗੇ। ਔਰ ਇਹ ਚਾਹੇ ਪਾਣੀ ਦਾ ਮਸਲਾ, ਚਾਹੇ ਭ੍ਰਿਸ਼ਟਾਚਾਰੀ ਦਾ ਮਸਲਾ, ਚਾਹੇ ਉਹ ਭਾਈ ਭਤੀਜਾਵਾਦ ਦਾ ਮਸਲਾ ਹੈ, ਪੰਜਾਬ ਦੇ ਲੋਕ ਦੇਸ਼ 'ਚ ਸਭ ਤੋਂ ਜ਼ਿਆਦਾ ਸਮਝਦਾਰ ਨੇ, ਸਿਆਣੇ ਨੇ, ਚੇਤਨ ਨੇ ਔਰ ਜ਼ਰੂਰੀ ਇਹ ਲੜਾਈ ਹੈ ਜਿਹੜੀ ਵੱਡੇ ਪੱਧਰ ਤੇ ਵਧੂਗੀ ਤੇ ਅਸੀਂ ਜਿੱਤਾਂਗੇ ਇਹਦੇ 'ਚ।
ਜਿਹੜਾ ਇਹ ਸੰਘਰਸ਼ ਉਲੀਕਿਆ, ਇਹ ਪੂਰੇ ਪੰਜਾਬ ਵਾਸਤੇ, ਆਮ ਲੋਕਾਂ ਵਾਸਤੇ, ਕਿਉਂਕਿ ਜਿਹੜਾ ਸਾਡੇ ਪਾਣੀ ਨੂੰ ਗੰਧਲਾ ਕੀਤਾ ਜਾ ਰਿਹਾ। ਅਸੀਂ ਕਹਿੰਦੇ ਆ ਬਾਰ-ਬਾਰ ਕਿ ਇੰਡਸਟਰੀ ਨੂੰ ਜਿਹੜਾ ਇੰਡਸਟਰੀ ਇਹਦੇ ਵਿੱਚ ਰੋਕ ਲਗਾਵੇ। ਜਿਹੜੇ ਇਹਨਾਂ ਦੇ ਟਰੀਟਮੈਂਟ ਪਲਾਂਟ ਆ, ਉਹ ਕਿੱਥੇ ਆ? ਇਹਨਾਂ ਨੂੰ ਟਰੀਟ ਕਰਕੇ ਪਾਣੀ ਇਹ ਭੇਜਣਾ ਚਾਹੀਦਾ। ਸਰਕਾਰਾਂ ਇਹ 'ਤੇ ਕੀ ਕਦਮ ਚੁੱਕ ਰਹੀਆਂ? ਜੋ ਜਦੋਂ ਸਰਕਾਰਾਂ ਨਹੀਂ ਕਦਮ ਚੁੱਕਦੀਆਂ, ਫਿਰ ਇਸੇ ਤਰੀਕੇ ਦੇ ਨਾਲ ਆਮ ਜਨਤਾ ਨੂੰ ਉੱਠਣਾ ਪੈਂਦਾ, ਪਬਲਿਕ ਨੂੰ ਉੱਠਣਾ ਪੈਂਦਾ ਸੰਘਰਸ਼ ਵਾਸਤੇ। ਸੋ ਅੱਜ ਇਸ ਸੰਘਰਸ਼ ਵਾਸਤੇ ਅੱਜ ਇਕੱਤਰ ਹੋਏ ਆ। ਜਿਹੜਾ ਉਪਰਾਲਾ ਇੱਥੋਂ ਜਿਹੜੀ ਸੰਘਰਸ਼ ਕਮੇਟੀ ਉਹਨੇ ਸ਼ੁਰੂ ਕੀਤਾ ਤੇ ਉਹਦੀ ਅਸੀਂ ਸਪੋਰਟ ਕਰਨ ਆਏ ਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਰਕਾਰ ਨੂੰ ਇਹ ਤੇ ਜਲਦ ਤੋਂ ਜਲਦ ਐਕਸ਼ਨ ਲੈਣਾ ਚਾਹੀਦਾ। ਜਿਵੇਂ ਆ ਪਾਣੀ ਨੂੰ ਕਾਲਾ ਕੀਤਾ ਜਾ ਰਿਹਾ, ਸਾਰੀ ਇੰਡਸਟਰੀ ਨੂੰ, ਅਸੀਂ ਇੰਡਸਟਰੀ ਦੇ ਖਿਲਾਫ ਨਹੀਂ, ਪਰ ਇਹ ਪਾਣੀ ਜਿਹੜਾ ਗੰਧਲਾ, ਤੇਜ਼ਾਬੀ ਪਾਣੀ, ਕੈਮੀਕਲ ਵਾਲਾ ਪਾਣੀ ਇਹਦੇ ਵਿੱਚ ਸਿੱਟਿਆ ਜਾਂਦਾ, ਇਸ ਪਾਣੀ ਨੂੰ ਪੋਲਿਊਟ ਕੀਤਾ ਜਾ ਰਿਹਾ, ਇਹਨੂੰ ਸਰਕਾਰ ਰੋਕੇ।
ਕਿਹਾ ਜਾ ਰਿਹਾ ਮੌਤ ਦਰ ਜਿਹੜੀ ਲਗਾਤਾਰ ਵੱਧ ਰਹੀ ਹੈ, ਦੋ ਹਜ਼ਾਰ ਤਿੰਨ ਦੇ ਵਿੱਚ ਅਠਾਰਾਂ ਲੋਕ ਡੇਲੀ ਜਿਹੜੇ ਆ ਉਹ ਮਰਦੇ ਸਨ, ਹੁਣ ਉਹ ਸੌ ਤੋਂ ਵੀ ਪਾਰ ਹੋ ਚੁੱਕੇ।
ਕੀ ਉਸ ਨੂੰ ਕਿਵੇਂ ਰੋਕਿਆ ਜਾਵੇ?
ਤੁਸੀਂ ਦੇਖੋ, ਇਹ ਕੈਂਸਰ ਨਾਲ ਪੀੜਤ ਹੋ ਰਹੇ ਆ। ਕੈਂਸਰ ਨਾਲ ਪੀੜਤ ਹੋਣ ਦਾ ਮਤਲਬ ਇਹ ਆ ਭਈ ਇਹ ਸਾਡੇ ਪਾਣੀ ਨੂੰ ਜ਼ਹਿਰੀਲਾ ਕਰ ਦਿੱਤਾ, ਜ਼ਹਿਰ ਪਾਤੀ ਪਾਣੀ ਦੇ ਵਿੱਚ, ਉਹ ਕੈਮੀਕਲ ਪਾਣੀ ਦੇ ਵਿੱਚ ਪਾਤਾ, ਉਤੋਂ ਇਹ ਕੈਂਸਰ ਪੈਦਾ ਹੋ ਰਿਹਾ। ਸੋ ਇਹ ਕੈਂਸਰ ਨੂੰ ਰੋਕਣ ਵਾਸਤੇ ਅਸੀਂ ਇਹ ਸਾਡੇ ਪੰਜਾਬ ਨੂੰ ਜਿਹੜਾ ਉਹ ਰੰਗਲਾ ਪੰਜਾਬ, ਸਾਡੇ ਮੁੱਖ ਮੰਤਰੀ ਜੀ ਕਹਿੰਦੇ ਸਿਹਤਮੰਦ ਪੰਜਾਬ ਬਣਾਉਣਾ ਹੈ, ਤੇ ਜੇ ਸਿਹਤਮੰਦ ਪੰਜਾਬ ਬਣਾਉਣਾ ਹੈ ਤੇ ਫਿਰ ਇਹ ਇਸ ਤਰ੍ਹਾਂ ਬਣੇਗਾ ਕਿ ਇਹ ਜਿਹੜਾ ਸਾਡਾ ਪਾਣੀ ਆ, ਸਾਡੇ ਦਰਿਆ ਆ, ਨਾਲੇ ਉਹਨਾਂ ਦੇ ਵਿੱਚ ਕੈਮੀਕਲ ਸੁੱਟ ਕੇ, ਜ਼ਹਿਰ ਸੁੱਟ ਕੇ। ਸੋ ਸਰਕਾਰ ਇਹ ਤੇ ਕੀ ਕਰ ਰਹੀ ਆ, ਸਾਡਾ ਪੋਲਿਊਸ਼ਨ ਬੋਰਡ ਕੀ ਕਰ ਰਿਹਾ? ਸੋ ਇਹ ਬਿਲਕੁਲ ਜਿਹੜਾ ਪੋਲਿਊਸ਼ਨ ਬੋਰਡ ਜਿਹੜਾ ਕੁੰਭਕਰਨੀ ਨੀਂਦ ਸੁੱਤਾ ਹੋਇਆ, ਉਹਦੇ ਕਾਰਨ ਇਹ ਸਾਰਾ ਕੁਝ ਹੋ ਰਿਹਾ। ਸੋ ਅੱਜ ਉਹਨੂੰ ਜਗਾਉਣ ਵਾਸਤੇ ਆਏ ਆ, ਨਹੀਂ ਤਾਂ ਇਸ ਤੋਂ ਵੱਡਾ ਵੀ ਸੰਘਰਸ਼ ਜਿਹੜਾ ਅੱਗੇ ਹੋਰ ਹੋਏਗਾ।
ਬੀਤੇ ਦਿਨ ਲੁਧਿਆਣਾ ਦੇ ਇੱਕ ਐਮਐਲਏ ਨੇ ਵੀ ਅਫਸਰਸ਼ਾਹੀ ਦੇ ਉੱਪਰ ਇਲਜ਼ਾਮ ਲਾਏ ਨੇ ਕਿ ਅਫਸਰ ਕੋਈ ਸੁਣਦੇ ਨਹੀਂ ਹੈ, ਗੱਲਬਾਤ ਨਹੀਂ ਸੁਣਦੇ, ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਲਗਭਗ ਜਿਹੜੀ ਪੰਜਾਬ ਸਰਕਾਰ ਦੇ ਸਾਰੇ ਹੀ ਨੁਮਾਇੰਦੇ ਹੁਣ ਤੀਕਰ ਇਹੀ ਅਲਾਪਦੇ ਆ, ਉਹਨਾਂ ਦੇ ਐਮਐਲਏ ਵੀ, ਵੀ ਸਾਡੀ ਕਿਤੇ ਸੁਣਾਈ ਨਹੀਂ ਹੁੰਦੀ। ਫਿਰ ਕੀ ਕਰ ਰਹੀ ਕਰਨੀ ਹੈ ਸਰਕਾਰ? ਫਿਰ ਮੈਂ ਕਹਿੰਦਾ ਸਾਡੇ ਮੁੱਖ ਮੰਤਰੀ ਨੂੰ ਸਰਕਾਰ ਤੋਂ ਬਾਹਰ ਆ ਜਾਣਾ ਚਾਹੀਦਾ। ਜੇ ਪ੍ਰਸ਼ਾਸਨ ਉਹਦੇ ਕੰਟਰੋਲ 'ਚ ਨਹੀਂ, ਪ੍ਰਸ਼ਾਸਨਿਕ ਅਧਿਕਾਰੀ ਕੰਟਰੋਲ 'ਚ ਨਹੀਂ, ਤਾਂ ਫਿਰ ਪੰਜਾਬ ਨੂੰ ਕਿਵੇਂ ਕੰਟਰੋਲ 'ਚ ਲਿਆਉਣਗੇ, ਕਿਵੇਂ ਇਹ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਾਉਣਗੇ? ਸੋ ਇਹ ਜੇ ਉਹਨਾਂ ਦੇ ਹੀ ਐਮਐਲਏ ਇਹ ਕਹਿ ਰਹੇ ਆ, ਫਿਰ ਸਾਡਾ ਕਹਿਣਾ ਸੁਭਾਵਿਕ ਸੱਚ ਹੈ, ਫਿਰ ਅਸੀਂ ਝੂਠ ਨਹੀਂ ਬੋਲ ਰਹੇ ਵੀ ਅੱਜ ਜਿਹੜਾ ਆਮ ਮੁਹਾਰੇ ਹੋਏ ਪਏ ਸਾਰੇ ਅਫਸਰ, ਅੱਜ ਹਰ ਹਰ ਮਹਿਕਮਾ ਜਿਹੜਾ ਆਮ ਮੁਹਾਰੇ ਹੋਇਆ ਪਿਆ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਵੀ ਕਰਪਸ਼ਨ ਬੰਦ ਕਰਨੀ ਹੈ, ਉਹ ਕਰਪਸ਼ਨ ਅੱਗੇ ਨਾਲੋਂ ਵਧੀ ਹੈ, ਘਟੀ ਨਹੀਂ, ਕਰਪਸ਼ਨ ਵਧੀ ਹੈ।
ਜਗਮੀਤ ਸਿੰਘ ਹੈ ਜੀ ਮੇਰਾ ਨਾਮ।
ਅੱਜ ਆਪਾਂ ਇਸ ਮੋਰਚੇ 'ਚ ਆਏ ਆ ਇਹ ਬੁੱਢੇ ਨਾਲੇ ਦੇ ਬਾਰੇ ਇਹਦੇ ਮਾੜਾ ਜਿਹਾ ਬਿਆਨ ਕਰਿਓ।
ਦੇਖੋ ਜੀ, ਇਸ ਮੋਰਚੇ 'ਚ ਆਉਣ ਦਾ ਸਭ ਤੋਂ ਵੱਡਾ ਜਿਹੜਾ ਸਾਡਾ ਮੁਹਿੰਮ ਜਿਹੜੀ ਇਹ ਚੱਲ ਰਹੀ ਆ, ਪੰਜਾਬ ਭਰ ਦੇ ਪਾਣੀਆਂ ਨੂੰ ਬਚਾਉਣ ਦਾ ਜਿਹੜਾ ਇੱਕ ਸਾਰੀਆਂ ਜਥੇਬੰਦੀਆਂ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਤੇ ਦੁਨੀਆ ਭਰ ਦੇ ਲੋਕਾਂ ਵੱਲੋਂ ਅੱਜ ਸਿਰਫ ਪਾਣੀ ਨੂੰ ਬਚਾਉਣ ਵਾਸਤੇ ਹਰ ਤਰੀਕੇ ਨਾਲ ਸੰਘਰਸ਼ ਕੀਤਾ ਜਾ ਰਿਹਾ ਤੇ ਸਾਡਾ ਵੀ ਫਰਜ਼ ਬਣਦਾ ਸੀ ਅਸੀਂ ਪੰਜਾਬ ਭਰ ਦੇ ਪਾਣੀਆਂ ਦੀ ਜੀ ਰਾਖੀ ਕਰਨੀ ਆ ਤੇ ਇਸ ਮੋਰਚੇ ਦੇ ਵਿੱਚ ਸਾਡਾ ਵੀ ਹੋਣਾ ਜ਼ਰੂਰੀ ਸੀਗਾ।
ਤੇ ਅਸੀਂ ਦੱਸੀਏ ਆਣ ਕੇ ਵੀ ਸਾਡਾ
ਤੇ ਜਿਹੜਾ ਡੈਂਗਾਂ ਦਾ ਪਾਣੀ ਵਿੱਚ ਪੈਂਦਾ ਤੇ ਜਿਹੜਾ ਡੈਰੀਆਂ ਦਾ, ਇਹ ਵੀ ਪਾਣੀ ਦੂਸ਼ਿਤ ਕਰਦਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਿਹੜੀਆਂ ਤੇ ਫੈਕਟਰੀਆਂ ਆ ਪਾਣੀ ਕਿਸੇ ਦਰਿਆ ਦੇ ਵਿੱਚ ਪਾ ਰਹੀਆਂ, ਚਾਹੇ ਧਰਤੀ ਹੇਠਾਂ ਸੁੱਟ ਰਹੀਆਂ, ਉਹ ਉਹ ਜੇ ਉਹਨਾਂ ਫੈਕਟਰੀਆਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਆ ਜਾਂ ਇਹ ਸਰਕਾਰਾਂ ਆ, ਕਿਉਂਕਿ ਫੈਕਟਰੀਆਂ ਨੂੰ ਲਾਇਸੈਂਸ ਸਰਕਾਰਾਂ ਦਿੰਦੀਆਂ ਆ, ਇਲਾਕੇ ਦੇ ਲੋਕ ਨਹੀਂ ਦਿੰਦੇ। ਗੁਨੇਗਾਰ ਆਪਾਂ ਲੋਕਾਂ ਨੂੰ ਕਹਿ ਦਿੰਦੇ ਆ, ਕਿਸਾਨਾਂ ਨੂੰ ਕਹਿ ਦਿੰਦੇ ਆ ਧਰਤੀ ਹੇਠਾਂ ਪਾਣੀ ਮੁੱਕ ਗਿਆ, ਪਰ ਕਿਤੇ ਨਾ ਕਿਤੇ ਗੁਨੇਗਾਰ ਇਹ ਫੈਕਟਰੀਆਂ ਆ ਤੇ ਸਰਕਾਰ ਆ ਜਿਹੜੀ ਸਾਢੇ ਚਾਰ ਸੌ ਫੁੱਟ ਤੱਕ ਦਾ ਪਾਣੀ ਖਰਾਬ ਕਰਨ ਦੀ ਜ਼ਿੰਮੇਵਾਰ ਆ।
ਹੁਣ ਪਹਿਲਾਂ ਤਾਂ ਸਾਡੇ ਪਿੰਡ ਜਿਹੜੀ ਜਗਜੀਤ ਇੰਡਸਟਰੀ ਲੱਗੀ ਸੀ, ਉਹਨੇ ਸਾਡਾ ਜਿਹੜਾ ਪਾਣੀ ਆ ਪਿੰਡ ਦਾ ਕਾਫੀ ਖਰਾਬ ਕੀਤਾ। ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਆ, ਹਨਾ, ਉਹਨਾਂ ਦੇ ਸਾਡੇ ਕੋਲ ਸੈਂਪਲਿੰਗ ਵੀ ਕੀਤੀ ਹੋਈ ਆ। ਹੁਣ ਇਸ ਤੋਂ ਬਾਅਦ ਉੱਥੇ ਇਥਨੋਲ ਦਾ ਪਲਾਂਟ ਲਗਾਉਣ ਜਾ ਰਹੀ ਆ।
ਤਿੰਨ ਸੌ ਕਰੋੜ ਦਾ ਸੈਂਟਰ ਦਾ।
ਤਿੰਨ ਚਾਰ ਤਿੰਨ ਸੌ ਦੋ ਸੌ ਅੱਸੀ ਕਰੋੜ ਦਾ ਜਿਹੜਾ ਪ੍ਰੋਜੈਕਟ ਆ ਸੈਂਟਰ ਦਾ, ਤੇ ਉਹ ਉੱਥੇ ਜਾ ਇਥਨੋਲ ਲਗਾ ਰਹੀ ਆ। ਹੁਣ ਇਥਨੋਲ ਦੇ ਵਿੱਚ ਕੀ ਹੋਣਾ ਜੀ? ਉਹਨਾਂ ਨੇ ਉੱਥੇ ਫੇਰ ਪਾਣੀ ਵੇਸਟ ਕਰਨਾ। ਪਹਿਲਾਂ ਤਾਂ ਧਰਤੀ ਇੱਥੋਂ ਉਹਨਾਂ ਨੇ ਪਾਣੀ ਕੱਢਣਾ ਬਾਹਰ, ਪਾਣੀ ਜਿਹੜਾ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਣੀ ਯੂਜ਼ ਹੋਣਾ ਇਥਨੋਲ ਵਾਸਤੇ। ਫਿਰ ਜਿਹੜਾ ਵੇਸਟ ਪਾਣੀ ਆ, ਉਹਨੂੰ ਫੇਰ ਧਰਤੀ ਦੇ ਥੱਲੇ ਗੰਦੇ ਪਾਣੀ ਨੂੰ, ਜਿਹੜਾ ਪੋਲਿਊਟਡ ਵਾਟਰ ਆ, ਕੈਮੀਕਲ ਵਾਟਰ ਆ, ਉਹਨੂੰ ਫੇਰ ਧਰਤੀ ਨੂੰ ਹੇਠਾਂ ਪਾਉਣਾ। ਸਾਡਾ ਤਾਂ ਪਹਿਲਾਂ ਹੀ ਪਾਣੀ ਇਦਾਂ ਦਾ ਆ, ਬਹੁਤ ਜ਼ਿਆਦਾ ਖਰਾਬ ਆ। ਹੁਣ ਇਸ ਤੋਂ ਵੀ ਉੱਪਰ ਸਾਡਾ ਜਿਹੜਾ ਪਾਣੀ ਖਰਾਬ ਹੋਊਗਾ। ਸਾਡੇ ਹੁਣ ਪਿੰਡ 'ਚ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਗਈਆਂ, ਲੋਕ ਬੱਚਿਆਂ ਨੂੰ ਲੀਵਰ ਦੀਆਂ, ਕਿਡਨੀ ਦੀਆਂ ਜਿਹੜੀਆਂ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ। ਪਰ ਜੇ ਇਥਨੋਲ ਪਲਾਂਟ ਲੱਗਦਾ ਆ, ਉਹ ਤੇ ਫੈਕਟਰੀ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਪੋਲਿਊਟਡ ਵਾਟਰ ਆ, ਉਹ ਧਰਤੀ ਹੇਠਾਂ ਬੋਰਾਂ ਰਾਹੀਂ ਧਰਤੀ ਹੇਠਾਂ ਪਾਉਂਦੀ ਰਹੀ, ਤਾਂ ਜਿਹੜਾ ਸਾਡੇ ਪਿੰਡ ਦੇ ਬਹੁਤ ਹਾਲਾਤ ਜਿਹੜੇ ਇਲਾਕੇ ਦੇ, ਇਕੱਲੇ ਸਾਡੇ ਪਿੰਡ ਹਮੀਰੇ ਦੇ ਨਹੀਂ, ਜਿਹੜੇ ਨਾਲ ਨਾਲ ਇਲਾਕੇ ਆ, ਉਹਨਾਂ ਸਾਰਿਆਂ ਦੇ ਜਿਹੜੇ ਹਾਲਾਤ ਆ ਬਹੁਤ ਮਾੜੇ ਹੋ ਜਾਣਗੇ। ਜਿਹੜਾ ਇਨਵਾਇਰਮੈਂਟ ਆ ਬਹੁਤ ਜ਼ਿਆਦਾ ਖਰਾਬ ਹੋਊਗਾ। ਹੁਣ ਇੱਥੇ ਆਪਾਂ ਗੱਲ ਕਰਦੇ ਹਾਂ, ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਆ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਦੇ। ਅਸੀਂ ਉਹਨਾਂ ਨੂੰ ਲੈਟਰਾਂ, ਚਿੱਠੀਆਂ ਜਾ ਕੇ ਮੰਗ ਪੱਤਰ ਦੇ ਕੇ ਆਏ ਆ, ਪਰ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਜਿਹੜੀ ਉਹ ਨਹੀਂ ਹੋ ਰਹੀ।
ਤੁਹਾਡਾ ਨਾਂ ਕੀ ਹੈ ਸਰ?
ਪਰਵਿੰਦਰ ਸਿੰਘ ਜੀ।
ਆਪਣਾ ਆਪਣਾ ਨਾਮ ਤੇ ਆ ਜਿਹੜਾ ਮੋਰਚਾ ਲਾਇਆ ਗਿਆ ਉਹਦੇ ਬਾਰੇ।
ਕਾਲੇ ਪਾਣੀਆਂ ਦਾ ਮੋਰਚਾ ਸਾਡੀ ਜਿਹੜਾ ਜੀਵਨ ਦਾ ਹੱਕ ਆ, ਜਿਹੜਾ ਸਾਨੂੰ ਮਿਲਿਆ ਹੋਇਆ ਆ, ਇਹ ਲੜਾਈ ਉਹਦੀ ਆ। ਅੱਜ ਪੰਜਾਬ ਦੇ ਬੱਚੇ ਗੁੜਤੀ ਦੇ ਵਿੱਚ ਵੀ ਉਹਨਾਂ ਨੂੰ ਤੇਜ਼ਾਬ ਮਿਲ ਜਾਂਦਾ ਆ, ਉਹਨਾਂ ਨੂੰ ਕੈਮੀਕਲ ਮਿਲ ਰਿਹਾ ਹੈ। ਸਾਡੇ ਸਾਰੇ ਦਰਿਆ ਪਲੀਤ ਹੋ ਗਏ ਆ, ਸਾਡਾ ਪੀਣ ਵਾਲਾ ਪਾਣੀ ਖੋਹ ਲਿਆ, ਸਾਡੇ ਦਰਿਆ ਖੋਹ ਲਏ, ਤੇ ਸਰਕਾਰਾਂ ਕਹਿੰਦੀਆਂ ਨੇ ਵੀ ਅਸੀਂ ਬਾਰ-ਬਾਰ ਨਹਿਰਾਂ ਦਰਿਆ ਸਾਫ਼ ਕਰਾ ਦਿੰਨੇ ਆ। ਇਹਨਾਂ ਦੇ ਐਮਐਲਏ ਇਹ ਗੱਲ ਨਹੀਂ ਕਰਦੇ ਵੀ ਅਸੀਂ ਡਿੱਗਣੋਂ ਬੰਦ ਕਰਨਾ ਆ, ਇਹ ਗੱਲ ਨਹੀਂ ਕਹਿੰਦੇ ਵੀ ਇਹ ਜ਼ਹਿਰ ਡਿੱਗਣੀ ਨਹੀਂ ਚਾਹੀਦੀ। ਉਹ ਕਹਿੰਦੇ ਜ਼ਹਿਰ ਡਿੱਗੂਗੀ ਅਸੀਂ ਸਾਫ਼ ਕਰ ਦਿਆਂਗੇ, ਨਹੀਂ ਸਾਫ਼ ਕਰਾਂਗੇ ਅਫਸਰਾਂ ਨੂੰ ਗਾਲਾਂ ਕੱਢ ਦਿਆਂਗੇ। ਪਰ ਉਹ ਇਸ ਗੱਲ ਤੇ ਨਹੀਂ ਆਉਂਦੇ ਵੀ ਪੰਜਾਬ ਦੇ ਲੋਕਾਂ ਦਾ ਪੀਣ ਵਾਲਾ ਪਾਣੀ ਸਾਫ਼ ਹੋਣਾ ਚਾਹੀਦਾ। ਉਹ ਕਹਿੰਦੇ ਜੇ ਤੇ ਕੱਪੜਾ ਰੰਗਣਾ ਆ ਤੇ ਫੇਰ ਸਾਫ਼ ਪਾਣੀ ਚਾਹੀਦਾ, ਪਰ ਜੇ ਤੁਹਾਡੇ ਜਵਾਕ ਨੇ ਪਾਣੀ ਪੀਣਾ ਆ ਤੇ ਤੁਸੀਂ ਗੰਦਾ ਮੰਦਾ ਪੀ ਲਓ। ਇਹ ਮੋਰਚਾ ਇਸ ਬੇਅਦਬੀ ਦੇ ਖਿਲਾਫ ਹੈ ਜਿਹੜੀ ਪੰਜਾਬ ਦੇ ਨਹਿਰਾਂ ਦੀ ਤੇ ਪੰਜਾਬ ਦੀ ਜਿਹੜੀ ਪੁਸ਼ਤ ਜਿਹੜੀ ਇਕੋਸਾਈਡ ਹੋਇਆ, ਸਾਡੀ ਨਸਲਕੁਸ਼ੀ ਹੋਈ ਆ। ਅਸੀਂ ਆਪਣੇ ਦਰਿਆ ਜਿਹੜੇ ਆ ਉਹ ਹੁਣ ਬਚਾਉਣੇ ਨੇ, ਅਸੀਂ ਵਾਪਸ ਲੈਣੇ ਨੇ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਡਾ ਪੀਣ ਵਾਲਾ ਪਾਣੀ ਪੱਤਣ ਦਾ ਵੀ ਖੋਹ ਲਿਆ ਤੇ ਦਰਿਆਵਾਂ ਦਾ ਵੀ ਖੋਹ ਲਿਆ।
ਤੁਹਾਨੂੰ ਲੱਗਦਾ ਨਹੀਂ ਕੱਲ ਗੋਗੀ ਸਾਹਿਬ ਨੇ ਪੱਥਰ ਤੋੜਤਾ ਸੜਕ ਕੰਟਰੋਲ ਪ੍ਰੋਜੈਕਟ ਦਾ, ਐਮਐਲਏ ਗੋਗੀ ਨੇ?
ਉਹਨਾਂ ਨੇ ਤਾਂ ਕੱਲ ਜਿਹੜੇ ਬੰਦੇ ਸਾਡੇ ਪਾਣੀਆਂ ਨੂੰ ਗੰਦਾ ਕਰਨ ਡਏ ਆ, ਕੱਲ ਵੀ ਉਹਨਾਂ ਨੇ ਨਾ ਉਧਰ ਨੂੰ ਮੂੰਹ ਕੀਤਾ ਨਾ ਉਂਗਲ ਕੀਤੀ। ਉਹ ਕਹਿੰਦੇ ਆ ਵੀ ਜਿਹੜੇ ਅਫਸਰ ਤਾਂ ਜਿਹੜੇ ਲੋਕ ਸਾਫ਼ ਕਰਦੇ ਆ ਉਹ ਚੰਗੀ ਤਰ੍ਹਾਂ ਨਹੀਂ ਸਾਫ਼ ਕਰਦੇ। ਮੈਂ ਗੋਗੀ ਨੂੰ ਪੁੱਛਣਾ ਚਾਹੁੰਦਾ ਵੀ ਕੀ ਜਿਹੜੇ ਸਫਾਈ ਸੇਵਕ ਆ, ਜਿਹੜੇ ਇਹਨਾਂ ਦਰਿਆਵਾਂ ਨੂੰ ਜਿਨ੍ਹਾਂ ਦੀ ਡਿਊਟੀ ਆ ਸਾਫ਼ ਕਰਨ ਦੀ, ਕੀ ਇਹ ਉਹ ਜ਼ਿੰਮੇਦਾਰ ਹੈ ਜਾਂ ਉਹ ਜ਼ਿੰਮੇਦਾਰ ਆ ਜਿਹੜੇ ਵਿੱਚ ਸੁੱਟਦੇ ਆ? ਜਦੋਂ ਕੋਈ ਬੰਦਾ ਜਿਹੜੇ ਸੀਵਰ ਦੇ ਵਿੱਚ ਕੈਮੀਕਲ ਪੈਂਦਾ ਆ, ਤੁਸੀਂ ਉਹਨੂੰ ਕਿਹੜੇ ਕੱਪੜੇ ਪਾਉਣ ਨੂੰ ਦਿੰਦੇ ਹੋ ਵੀ ਉਹ ਸਾਫ਼? ਉਹ ਕੋਈ ਉਹਨੂੰ ਰਬੜ ਦੇ ਕੋਈ ਸੂਟ ਨਹੀਂ ਮਿਲਦੇ, ਉਹ ਉਸੇ ਹੀ ਗੰਦੇ ਪਾਣੀ ਦੇ ਵਿੱਚ ਵੜਦਾ ਆ। ਹੁਣ ਤੁਸੀਂ ਚਾਹੁੰਦੇ ਆ ਵੀ ਉਹ ਉਹਦਾ ਚਿਹਰਾ ਵੀ ਚੱਲੇ। ਇਹ ਬਹੁਤ ਗਲਤ ਗੱਲ ਆ। ਪੰਜਾਬ ਦੇ ਹਰ ਤਬਕੇ ਨਾਲ ਧੱਕਾ ਆ, ਔਰ ਸਭ ਤੋਂ ਵੱਡਾ ਧੱਕਾ ਉਹਨਾਂ ਦੇ ਨਾਲ ਆ ਜਿਨ੍ਹਾਂ ਦੀ ਡਿਊਟੀ ਇਹਨਾਂ ਗਟਰਾਂ ਨੂੰ ਸਾਫ਼ ਕਰਨ ਦੀ ਲਾਈ ਜਾਂਦੀ ਹੈ। ਇਹਦਾ।
ਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਅਮਿਤੋਜ ਜੀ, ਅਮਿਤੋਜ।
ਸਰ, ਜਿਹੜਾ ਅੱਜ ਮੋਰਚਾ ਚਲਾਇਆ ਬੁੱਢੇ ਦਰਿਆ ਵਾਲਾ, ਇਹਦੇ ਬਾਰੇ ਇਹਦੇ ਬਾਰੇ ਕੁਝ ਮਾੜਾ ਜਿਹਾ ਦੱਸੋ।
ਦੇਖੋ, ਇੱਕ ਤਾਂ ਸਾਨੂੰ ਦੁੱਖ ਇਸ ਗੱਲ ਦਾ ਹੋ ਰਿਹਾ ਹੈ ਕਿ ਨਾ ਸਾਡੇ ਪ੍ਰਸ਼ਾਸਕਾਂ ਨੂੰ, ਨਾ ਹੀ ਸਾਡੇ ਸਾਰੇ ਮੀਡੀਆ ਨੂੰ ਇਸ ਗੱਲ ਦਾ ਪਤਾ ਹੈ ਕਿ ਬੁੱਢੇ ਨਾਲੇ ਦਾ ਮਸਲਾ ਕੀ ਹੈ। ਐਂਡ ਇਹ ਟ੍ਰੈਜਡੀ ਹੈ, ਇਹ ਟ੍ਰੈਜਡੀ ਹੈ ਕਿ ਇੱਕ ਇੱਕ ਬੰਦਾ ਕਤਲ ਹੋ ਜਾਏ ਨਾ, ਤੁਸੀਂ ਹਿੰਦੀ ਚ ਚਾਹੋਗੇ ਜਾਂ ਪੰਜਾਬੀ ਚ? ਹਿੰਦੀ ਚ ਜਾਂ ਪੰਜਾਬੀ ਚ? अगर एक आदमी कत्ल हो जाए तो सारा विलेज, सारा शहर एस एस पी हरकत में आ जाता है। ये बुड्ढा नाले की वजह से कितने कत्ल हो रहे हैं, कितनी बीमारियां फैल रही हैं, कोई रोकेगा या नहीं रोकेगा? अब सरकार नहीं रोकेगी तो हम रोकेंगे, इसलिए जमा हुए हैं। कितनी जगह है जो सत्यानाश कर रही है, कितनी वो फैक्ट्रियां हैं जो सीधा अपना पानी गंदा डाल रही हैं। क्या फायदा ऐसे एस टी पी लगाने का जहां से केमिकल वाला पानी बाहर आए? पूरे का पूरा पंजाब बीमार कर दिया आपने। राजस्थान तक से आए हैं लोग, इनको बीमार कर दिया आपने। ये करणपुर से हैं, गंगानगर से हैं सारे लोग, इनके यहाँ फतेहगढ़ साहब में बुरा हाल हो रहा है। पूरा पंजाब बीमार कर दिया, कब रोकोगे यार?
ਡੈਮਾਂ ਦੇ ਨਾਲ ਨਾਲ ਡੈਰੀਆਂ ਦਾ ਪਾਣੀ ਵੀ ਵਿੱਚ ਸੁੱਟਿਆ ਜਾ ਰਿਹਾ।
सारा कुछ रोका जाए। आप कला उनके लिए अलग क्लस्टर बनाओ ना, क्यों नहीं बना रहे हो आप? इस पूरी इंडस्ट्री को कहीं और लेकर जाओ, और नहीं ले जा सकते हो तमिलनाडु में ड्राइंग डाइंग नहीं हुई है, आप डाइंग को ड्राई वाली करो, लिक्विड जीरो करो डिस्चार्ज उनका, क्यों नहीं कर रहे हो? क्या गवर्नमेंट ने ये जो फॉर्मेलिटीज बनाई है उसके ऊपर अमल करवाएगी या नहीं? इनको इनके लाइसेंस रद्द होंगे या नहीं? और अगर नहीं कर रहे हो तो बताओ क्या वो वो पोल्यूटेड नहीं कर रहे? ये बुड्ढा नाला जो शरेआम नजर आ रहा है, जो काला पानी छोड़ रहा है, उसको रोकोगे या नहीं रोकोगे? एक समूहिक लेवल पे समूहक लेवल पे कत्ल हो रहा है, उसको रोकेगा कोई क्या नहीं? रोकना चाहिए ना।
ਇਹ ਪਾਣੀ ਨੂੰ ਕਿੱਦਾਂ ਸਾਫ਼ ਕਰ ਸਕਦੇ? ਇਹ ਪਾਣੀ ਨੂੰ ਆਪਾਂ ਕਿੱਦਾਂ ਸਾਫ਼ ਕਰਾ ਸਕਦੇ? ਸਰਕਾਰ ਕਿਉਂ ਨਹੀਂ ਕਰਦੀ ਇਹ?
ਰਾਜ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਕਾਲੇ ਪਾਣੀ ਦੇ ਜਿਹੜੇ ਮੋਰਚੇ ਨੂੰ ਲੈ ਕੇ ਇੱਕ ਵੱਡਾ ਹਮਲਾ ਮਾਰਿਆ ਗਿਆ, ਉਸਦੇ ਕਿੰਨੇ ਕੁ ਸਾਰਥਕ ਨਤੀਜੇ ਆਉਣਗੇ?
ਦੇਖੋ, ਹਮਲਾ ਇਸ ਲਈ ਬੋਲ ਰਹੇ ਹੈ, ਲੋਕਾਂ ਨੂੰ ਇਸ ਲਈ ਸੱਦਾ ਦਿੱਤਾ ਹੈ ਕਿ ਗਵਰਨਮੈਂਟ ਕੁਝ ਨਹੀਂ ਕਰ ਰਹੀਆਂ ਗੀਆਂ। ਅਦਰਵਾਈਜ਼ ਇਹ ਸਾਰੇ ਜਣੇ ਇਹ ਰਾਜਸਥਾਨ ਆਏ ਨੇ, ਕਿਉਂ ਆਏ ਨੇ? ਕਿ ਨਹੀਂ ਕੁਝ ਹੋ ਰਿਹਾ। ਔਰ ਸਿਰਫ ਇਹੀ ਸਰਕਾਰ ਨਹੀਂ, ਇਹ ਤੋਂ ਪਹਿਲੀਆਂ ਸਰਕਾਰਾਂ ਵੀ। ਇਹ ਜੋ ਬੁੱਢਾ ਨਾਲਾ ਆਪ ਦੇਖ ਰਹੇ ਹੋ ਨਾ, ਇਹ ਚੁਰਾਸੀ ਤੱਕ ਯਹਾਂ ਇੱਥੇ ਲੋਕ ਨਹਾਉਂਦੇ ਸੀ, ਇਹਨੂੰ ਬੁੱਢਾ ਦਰਿਆ ਬੋਲਦੇ ਸੀ।
ਬੁੱਢਾ ਦਰਿਆ ਬੋਲਿਆ ਜਾਂਦਾ।
ਇਹ ਪਹਿਲੀ ਪਾਤਸ਼ਾਹੀ ਨੇ ਨਾਂ ਰੱਖਿਆ ਸੀ ਗੁਰੂ ਨਾਨਕ ਦੇਵ ਜੀ ਨੇ, ਅੱਜ ਉਹਨੂੰ ਨਾਲਾ ਬਣਾਤਾ। इनके यहाँ फतेहगढ़ साहब में एक नदी है जो शिवालिक से आती है, ਉਹਦਾ ਨਾਂ ਸੀ ਹੰਸਲਾ ਨਦੀ, जो ठंडे बुर्ज के नीचे से जा रही थी, ਉਹ ਵੀ ਨਾਲਾ ਬਣਾਤੀ ਹੈ। ਇਹ ਕਿਹਨੇ ਬਣਾਇਆ? ਕੌਣ ਕਰੂਗਾ ਉਹਦੇ ਲਈ ਕੰਮ?
ਗਵਰਨਮੈਂਟ ਨੂੰ ਕਰਨਾ ਚਾਹੀਦਾ ਨਾ, ਇਹਨਾਂ ਦੇ ਲਾਇਸੈਂਸ ਰੱਦ ਕਰਨੇ ਚਾਹੀਦੇ। ਨਹੀਂ ਕਰ ਰਹੇਗੇ ਤਾਂ ਫਿਰ ਭਾਈ ਅਸੀਂ ਕਰਾਂਗੇ ਕੁਛ, ਲੋਕ ਕਰਨਗੇ, ਕਿਉਂਕਿ ਆਫਟਰ ਆਲ ਲੋਕਾਂ ਲਈ ਸਰਕਾਰ ਹੈ ਨਾ। ਤੇ ਜੇ ਲੋਕਾਂ ਦਾ ਭਲਾ ਸਰਕਾਰ ਨਹੀਂ ਕਰੂਗੀ ਤਾਂ ਭਾਈ ਫਿਰ ਅਸੀਂ ਕਰਾਂਗੇ।
ਤਾਂ ਬੰਨ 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 ਮਾਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਪੋਸਟਰ ਹੱਥੇ ਫੜੇ ਨੇ, ਕੀ ਤਿਆਰੀ ਹੈ?
ਅੱਜ ਅਸੀਂ ਸਿਰਫ ਮਾਰਚ ਕਰ ਰਹੇ ਹਾਂ, ਇੱਥੋਂ ਕਹਿ ਰਹੇ ਹਾਂ ਸਰਕਾਰ ਨੂੰ, ਗਵਰਨਮੈਂਟ ਨੂੰ ਕਿ ਸੁਧਰ ਜੋ, ਨਹੀਂ ਤਾਂ ਫਿਰ ਅਸੀਂ ਇਹ ਕੁਝ ਵੀ ਕਰ ਸਕਦੇ, ਬੰਨ ਵੀ ਮਾਰ ਸਕਦੇ ਹਾਂ, ਕੁਝ ਹੋਰ ਵੀ ਕਰ ਸਕਦੇ ਹਾਂ, ਕਿਉਂਕਿ ਇਹਦੀ ਮੌਤ ਵੰਡੀ ਜਾ ਚੁੱਕੀ ਹੈ। ਇੱਥੇ ਮਾੜੀ ਮੁਸਤਫਾ ਹੈ, ਮੋਗੇ ਕੋਲੇ ਹੈ ਪਿੰਡ, ਆਧਾ ਵਿਲੇਜ ਪੂਰੇ ਦਾ ਪੂਰਾ, ਮੈਂ ਹਿੰਦੀ ਇਸ ਲਈ ਬੋਲ ਰਿਹਾ ਕਿ ਇਹਨਾਂ ਨੂੰ ਵਿੱਚ ਸਮਝ ਆ ਜੇ, ਕਿ ਅੱਧਾ ਪਿੰਡ कैंसर के साथ बीमार है। वहां धरांगल है मलोट के पास, यहाँ वलीपुर है, आप कहीं भी चले जाओ बीमार हुए पड़े लोग, मेंटली रिटार्डेड बच्चे जम रहे हैं, पैदा हो रहे हैं। क्यों हो रहे हैं? अभी पहले तो नहीं होते थे। ये हेपेटाइटिस सी कहां से आ गया, काला पीलिया कहां से आ गया? शरेआम मौत ਵੰਡੀ जा रही है और कोई रोक नहीं रहा।
ਮੈਂ ਚਾਹੂੰਗਾ ਅੱਜ ਪਾ- ਕਾਲੇ ਪਾਣੀਆਂ ਕਰਕੇ ਪ੍ਰੋਟੈਸਟ ਕਰ ਰਹੇ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਗਲਤ ਹੈ। ਔਰ ਬਹੁਤ ਪਹਿਲੋਂ ਮੈਂ ਤੇ ਅਮਿਤੋਜ ਬਾਈ ਇੱਥੇ ਆਏ ਸੀਗੇ। ਅਸੀਂ ਬੁੱਢਾ ਦਰਿਆ ਦੇ ਉਧਰਲੇ ਬੰਨੇ ਜਾ ਕੇ, ਅੱਗੇ ਜਾ ਕੇ ਅਸੀਂ ਪਿਕਚਰਸ ਖਿੱਚ ਕੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਪਾਈਆਂ ਸੀਗੀਆਂ, ਜਿੱਥੇ ਗੰਦਾ ਪਾਣੀ ਇੱਕ ਸਾਫ਼ ਪਾਣੀ ਦੇ ਵਿੱਚ ਮਿਲ ਰਿਹਾ ਸੀਗਾ। Not only that, ਉਹਦੇ ਨਾਲ ਨਾਲ ਜਿੰਨੇ ਵੀ ਪਿੰਡ ਨੇ, ਉਹਨਾਂ ਨੂੰ ਸਕਿਨ ਕੈਂਸਰ ਹੈ ਔਰ ਉਹਨਾਂ ਨੂੰ ਬਹੁਤ ਤਰੀਕੇ ਦੀਆਂ ਬਿਮਾਰੀਆਂ ਨੇ, ਰਾਈਟ? ਕੈਂਸਰ ਜਿਵੇਂ ਹਰ ਘਰ ਘਰ ਜਾ ਰਿਹਾ, ਜਿਵੇਂ ਸ਼ੂਗਰ ਹੈ। ਸੋ ਮੈਨੂੰ ਲੱਗਦਾ ਹੈ ਜਿਹੜਾ ਪਾਣੀ ਹੈ ਉਹ ਸਾਫ਼ ਹੋਣਾ ਚਾਹੀਦਾ ਹੈ। ਇਹ ਗਵਰਨਮੈਂਟ ਦੀ ਇੱਕ ਰਿਸਪੌਂਸਿਬਿਲਿਟੀ ਹੈ। ਸੋ ਇਹਦੇ ਉੱਤੇ ਜਿਹੜਾ ਟਰੀਟਮੈਂਟ ਪਲਾਂਟ ਲਾਉਣਾ ਚਾਹੀਦਾ ਇਹ ਜਿਹਾ ਜਿਹਦੇ ਨਾਲ ਪਾਣੀ ਜਿਹੜਾ ਹੈ ਸਾਫ਼ ਹੋਵੇ, ਅਦਰਵਾਈਜ਼ ਬੁੱਢੇ ਦਰਿਆ ਨੂੰ ਬੰਦ ਕਰਨਾ ਚਾਹੀਦਾ ਹੈ।
ਕੀ ਕਹਿਣਾ ਚਾਹੁੰਦੇ ਹੋ ਕਿ ਇੰਨੀ ਦੇਰ ਹੋ ਗਈ ਸਰਕਾਰ ਨੀਂਹ ਪੱਥਰ ਰੱਖ ਦਿੰਦੀ ਹੈ ਪਰ ਇਹ ਸਾਫ਼ ਨਹੀਂ ਹੋ ਰਿਹਾ, ਕਿਉਂ ਨਹੀਂ ਹੋ ਰਿਹਾ?
ਵੇਖੋ, ਮੈਨੂੰ ਲੱਗਦਾ ਇਹ ਸਾਰੀਆਂ ਸਰਕਾਰਾਂ ਹੀ ਕਰਦੀਆਂ ਹੈ, ਪਿਛਲੀਆਂ ਵੀ ਕਰਦੀਆਂ ਆਈਆਂ, ਹੁਣ ਦੀਆਂ ਵੀ। ਸੋ ਸਾਰੀਆਂ ਹੀ ਕਰਪਸ਼ ਕਰਪਸ਼ਨ ਕਰਦੀਆਂ ਨੇ, ਫਾਈਲਾਂ ਬੰਦ ਕਰਦੀਆਂ ਰਹਿੰਦੀਆਂ ਨੇ, ਹੁੰਦੀਆਂ ਰਹਿੰਦੀਆਂ ਨੇ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਵੀ ਇਹਦੇ ਉੱਤੇ ਜਿਹੜੇ ਨਾਨ ਪੋਲੀਟੀਕਲ ਆਰਗੇਨਾਈਜੇਸ਼ਨਸ ਨੇ, ਉਹਨਾਂ ਨੂੰ ਇਕੱਠੇ ਹੋ ਕੇ ਇਹਦੇ ਉੱਤੇ ਆਵਾਜ਼ ਚੁੱਕਣੀ ਚਾਹੀਦੀ ਹੈ।
ਹਰੇਕ ਨਵੀਂ ਸਰਕਾਰ ਜਦੋਂ ਵੀ ਆਉਂਦੀ ਆ, ਉਹ ਇੱਕ ਵਾਰੀ ਕਹਿ ਦਿੰਦੀ ਕਿ ਅਸੀਂ ਇਹਨੂੰ ਸਾਫ਼ ਕਰਾਂਗੇ, ਅਸੀਂ ਪੀਣ ਵਾਲਾ ਪਾਣੀ ਬਣਾਵਾਂਗੇ, ਪਰ ਥੋੜ੍ਹੀ ਦੇਰ ਬਾਅਦ ਹੀ ਉਹ ਢਿੱਲੇ ਹੋ ਜਾਂਦੇ। ਕਿਉਂ ਹੋ ਜਾਂਦੇ?
ਵੇਖੋ, ਕਿਤੇ ਨਾ ਕਿਤੇ ਜਿਹੜਾ ਵੀ ਬੰਦਾ ਕੁਰਸੀ ਤੇ ਬਹਿੰਦਾ, ਉਹਨੂੰ ਕੁਰਸੀ ਨਾਲ ਪਿਆਰ ਹੋ ਜਾਂਦਾ ਹੈ, ਉਹ ਕਿਤੇ ਨਾ ਕਿਤੇ ਕਰਪਟ ਹੋ ਜਾਂਦਾ ਹੈ, ਉਹਨਾਂ ਨੂੰ ਪੈਸੇ ਦਾ ਲਾਲਚ ਹੋ ਜਾਂਦਾ ਹੈ। ਇਸ ਕਰਕੇ ਮੈਨੂੰ ਲੱਗਦਾ ਜਦੋਂ ਤੱਕ ਜਦੋਂ ਪਾਵਰ ਆਉਂਦੀ ਹੈ ਬੰਦੇ ਕੋਲ, ਕਰਪਸ਼ਨ ਨਾਲ ਹੀ ਸ਼ੁਰੂ ਹੋ ਜਾਂਦੀ ਹੈ। ਔਰ ਉਹ ਕਿਤੇ ਨਾ ਕਿਤੇ ਜਿਹੜੀ ਕਰਪਸ਼ਨ ਹੈ, ਆਪਣੇ ਲੋਕੀ ਵੀ ਉਹਨਾਂ ਤੋਂ ਐਕਸਪੈਕਟ ਕਰਦੇ ਆ, ਕਿਉਂਕਿ ਇਲੈਕਸ਼ਨ ਤੇ ਇੰਨਾ ਪੈਸਾ ਲੱਗਦਾ ਹੈ ਤੇ ਲੋਕੀ ਉਦੋਂ ਵੀ ਥਾਲੀਆਂ ਸਜਾ ਕੇ ਲੈ ਕੇ ਜਾਂਦੇ ਨੇ, ਲੋਕੀ ਪੈਸੇ ਸ਼ਰਾਬਾਂ ਐਕਸੈਪਟ ਕਰਦੇ ਨੇ। ਜੇ ਆਪਾਂ ਲੋਕੀ ਇਹ ਚੀਜ਼ਾਂ ਦੇ ਉੱਤੇ ਸਾਥ ਨਾ ਦਈਏ ਤੇ ਕਿਤੇ ਨਾ ਕਿਤੇ ਇਹ ਕਰਪਸ਼ਨ ਰੁਕ ਸਕਦੀ ਹੈ।
ਜਿਹੜਾ ਸਾਫ਼ ਪਾਣੀ ਆ, ਜਿਵੇਂ ਕਿ ਨਹਿਰ ਆ, ਨਹਿਰ ਦੇ ਵਿੱਚ ਵੀ ਲੋਕ ਜਿਵੇਂ ਮੂਰਤੀਆਂ ਵਗੈਰਾ ਜਾਂ ਇਹੋ ਜਿਹੀ ਸਮੱਗਰੀਆਂ ਵਗੈਰਾ ਪਾਉਂਦੇ ਆ, ਉਹਦੇ ਨਾਲ ਵੀ ਦੂਸ਼ਿਤ ਹੁੰਦੀ ਆ ਨਾ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਵੇਖੋ, ਮੈਨੂੰ ਇਹ ਲੱਗਦਾ ਜਦੋਂ ਆਪਾਂ ਫੋਰਨ 'ਚ ਜਾਂਦੇ ਹਾਂ, ਉਦੋਂ ਆਪਾਂ ਬੜੇ ਸਮਝਦਾਰ ਹੋ ਜਾਂਦੇ ਹਾਂ ਵੀ ਆਪਾਂ ਸੜਕ ਦੇ ਉੱਤੇ ਕੋਈ ਗੰਦ ਨਹੀਂ ਸੁੱਟਦੇ ਸਾਈਡਾਂ ਦੇ ਉੱਤੇ। ਇਹ ਤੇ ਆਪਣਾ ਆਲਾ ਦੁਆਲਾ ਹੈ, ਆਪਣਾ ਵਾਤਾਵਰਨ ਹੈ, ਆਪਣੀ ਕੁਦਰਤ ਹੈ, ਆਪਾਂ ਨੂੰ ਸਾਂਭ ਕੇ ਰੱਖਣੀ ਚਾਹੀਦੀ ਹੈ। ਜੋ ਅਸੀਂ ਦੇਵਾਂਗੇ ਉਹ ਆਪਾਂ ਵਾਪਸ ਪਾਵਾਂਗੇ।